ਸੁਰਜਣਾ, ਆਹ ਤਾਂ ਤੁਸੀਂ ਬਹੁਤ ਵਧੀਆ ਕੀਤਾ ਬਾਈ ਯਾਰ, ਫੁੱਲ ਸਪੋਰਟ ਕੀਤੀ ਆ, ਖੁੱਲ ਕੇ ਵੋਟਾਂ ਪੈ ਗਈਆਂ ਕੱਲ ਤਾਂ।
ਤੂੰ ਦੇਖਿਆ ਨੀ ਗਾ, ਦਸ ਡੱਬੇ ਲੈਂਦੇ ਸੀ, ਪੰਜ ਕਿਲੋ ਬੂਰਾ ਰਹਿੰਦਾ ਸੀ, ਐਵੇਂ ਨਹੀਂ ਪੈ ਗਈਆਂ। ਮੈਂ ਤੈਨੂੰ ਪਹਿਲੇ ਦਿਨ ਆਖਿਆ ਸੀ, ਜੇ ਕਿਤੇ ਤੂੰ ਪਹਿਲੇ ਦਿਨ ਡੱਬੇ ਲਹਾ ਲਏ ਹੁੰਦੇ ਵੋਟਾਂ ਤਾਂ ਤੂੰ ਦੇਖਦਾ ਜਿਹੜੀਆਂ ਬਾਕੀ।
ਉਹ ਨਹੀਂ ਨਹੀਂ, ਆ ਵੀ ਆਪਾਂ ਨੂੰ ਬਹੁਤ ਪੈ ਗਈਆਂ, ਐਂ ਤਾਂ ਮਨ ਤਾਂ ਭਰਦਾ ਹੀ ਨਹੀਂ ਬੰਦੇ
ਹੈਂ।
ਬੇ ਸਰਪੰਚਾ, ਆ ਬੈਠਾ ਹੁਣ ਚੌੜਾ ਹੋ ਕੇ ਵੋਟਾਂ ਪਵਾ ਕੇ।
ਦਾ। ਆ ਕਿਹੜੀ ਆ ਗਈ?
ਇੱਕ ਤਾਂ ਉਹ ਬੇੜੀ ਬੈਠੀ ਵਾਲਾ, ਹਾਂ ਉਹ ਤਾਂ ਤੂੰ ਵੀ ਨਾਲ ਹੀ ਸੀ, ਹੁਣ ਪਰਾਂ ਹੁੰਨਾਗਾ।
ਕੀ ਹੋ ਗਿਆ ਭਾਈ?
ਇੱਕ ਤਾਂ ਉਹ ਬੇੜੀ ਬੈਠੀ ਵਾਲਾ ਭਗਵੰਤ ਮਾਨ, ਪਹਿਲਾਂ ਤਾਂ ਕਹਿੰਦਾ ਸੀ ਹਜ਼ਾਰ ਹਜ਼ਾਰ ਰੁਪਇਆ ਪਾਉ, ਰੁੜ ਜਾਣੇ ਨੇ, ਹੁਣ ਸੌ ਰੁਪਇਆ ਵੀ ਨੀ ਪਾਇਆ ਖਾਤੇ। ਦੂਜਾ ਤੂੰ ਉਹਦੇ ਤਾਂ ਕਹਿੰਦਾ ਸੀ ਸਾਡੀਆਂ ਫਲੱਸਾਂ ਨੂੰ ਬਾਹਰ ਲਵਾ ਦੂੰ, ਤੇ ਰੁੜ ਜਾਣਾ, ਜਿਹੜੀ ਸਾਡੀ ਆਈ ਸੀ ਉਹ ਤੂੰ ਖਾ ਗਿਆ।
ਓਏ ਨਹੀਂ, ਦਬਾ ਦੂੰਗਾ ਮੈਂ, ਉਹ ਚੋਣ ਜਾਬਤਾ ਲੱਗ ਗਿਆ ਤਾਂ ਕਰਕੇ ਕੰਮ ਖੜ ਗਿਆ।
ਸਾਡੇ ਨੇ ਖਾਨਦਾਨ ਚ ਪੰਜ ਘਰ, ਪੰਜਾਂ ਦੇ ਇਹ ਖਾ ਗਿਆ ਜਿਹੜੇ ਨੂੰ ਆਈ ਸੀ ਬਾਹਰ ਤਾਂ ਕੀਲ।
ਓਏ ਨਹੀਂ ਨਹੀਂ,
ਤੇਰਾ ਤਾਂ ਮੈਂ ਸਿਰ ਪਾੜ ਦੂੰ ਹੁਣ, ਪਰਾਂ ਹੁੰਨਾ।
ਉਹ ਭਾਈ ਟੇਕ ਕੇ ਬੈਠ ਪਹਿਲਾਂ, ਚੁੱਪ, ਸ਼ਾਂਤੀ ਨਾਲ ਬੈਠ, ਸ਼ਾਂਤੀ ਨਾਲ।
ਉਹਦੇ ਤਾਂ ਤੂੰ ਵੀ ਕਹਿੰਦਾ ਸੀਗਾ ਸ਼ਾਂਤੀ ਸੂੰਤੀ, ਹਾਏ ਤੇਰਾ ਲੱਗ ਗਿਆ ਪਤਾ, ਸ਼ਾਂਤੀ ਨਾਲ ਚੱਕਰ ਇਹਦਾ ਚੱਲਦਾ, ਉਹਦੇ ਕੀ ਮੈਂ ਸਾਰਾ ਘਰ ਪਵਾਤਾ ਇਹਨੇ, ਦੱਸ ਕੇ ਆਉਂ ਸਾਰੇ ਪਿੰਡ 'ਚ।
ਓਏ ਨਹੀਂ, ਉਹ ਕੋਈ ਨਾ, ਤੇਰਾ ਵੀ ਪਵਾਵਾਂਗੇ ਘਰ, ਆਊਗਾ ਘਰ ਹਜੇ ਤੇਰਾ।
ਵੇ ਰੁੜ ਜਾਣਿਆ, ਤੂੰ ਨਾ ਬੋਲ, ਸਾਡੀ ਤਾਂ ਫਲੱਸ ਵੀ ਤੂੰ ਖਾ ਗਿਆ ਜਿਹੜੀ ਆਈ ਸੀ।
ਓਏ ਉਹੀ ਗੱਲ ਕਿੱਥੋਂ ਸੁਧਰੀ
ਤੂੰ ਹੁਣ ਦੱਸ ਹੱਲ ਕਰੇਂਗਾ ਕਿ ਪਾਵਾਂ ਪਿੰਡ 'ਚ ਤੇਰੀ ਵਾਇਰਲ ਕਰ ਦੂੰ ਖਬਰ ਵਾਇਰਲ।
ਗੱਲ ਸੁਣ ਲਾ ਕੁੜੀਏ ਤੂੰ
ਗੱਲ।
ਤੂੰ ਤਾਂ ਵਿੱਚ ਨਾ ਬੋਲ, ਸੜੇ ਸਾਂਢ ਨੂੰ ਤਾਂ ਤੂੰ ਤਾਂ ਵਿੱਚ ਨਾ ਬੋਲ, ਤੇਰਾ ਕੋਈ ਰੋਲ ਨਹੀਂ। ਉਹਦੇ ਤਾਂ ਮੂਹਰੇ ਹੋ ਹੋ ਕੇ ਜਾਂਦਾ ਸੀ, ਬੰਦਿਆਂ ਨੂੰ ਤਾਂ ਮੂਤ ਪਿਆ ਕੇ ਰਜਾਏ ਆਉਂਦੇ ਸੀ, ਤੇ ਸਾਨੂੰ ਕੀ ਦਿੱਤਾ? ਸਾਨੂੰ ਤਾਂ ਕਹਿੰਦੇ ਹਜ਼ਾਰ ਹਜ਼ਾਰ ਰੁਪਇਆ ਪਵਾ ਦਾਂਗੇ, ਉਹ ਵੀ ਨਹੀਂ ਆਇਆ ਹੈਗਾ ਗਾ।
ਓਏ ਆਊਗਾ ਹਜ਼ਾਰ ਰੁਪਿਆ ਆਊਗਾ, ਭਗਵੰਤ ਮਾਨ ਨੇ ਕੱਲ ਦੁਬਾਰਾ ਕਿਹਾਗਾ।
ਹੁਣ ਤੂੰ ਦੱਸ ਮੈਂ ਕੀ ਕਰਾਂ?
ਤੂੰ ਗੱਲ ਸੁਣ ਮੇਰੀ,
ਹੁਣ ਤਾਂ ਸਰਕਾਰ ਦੁਬਾਰੇ ਬਣਦੀ ਆ ਤਾਂ ਕਹਿੰਦਾਗਾ।
ਗੱਲ ਸੁਣ ਮੇਰੀ, ਪੱਚੀ ਸੌ ਤੈਨੂੰ ਘਰੇ ਦੇ ਕੇ ਆਇਆ ਸੀ ਵੋਟ ਦਾ,
ਚੰਗਾ ਮੈਂ ਤਾਂ ਜਾਨੀ ਹੈਗੀ, ਫੇਰ ਆਉਂਗੀ।
ਤੇ ਹੁਣ ਤੁਰ ਗਈ ਪੱਚੀ ਸੌ ਦੇ ਨਾਂ ਤੇ। ਇਹਨਾਂ ਦੇ ਪੱਚੀ ਸੌ ਰੁਪਿਆ ਦੇ ਕੇ ਆਇਆ ਸੀ ਮੈਨੂੰ ਵੋਟ ਦਾ,
ਵੋਟਾਂ ਤਾਂ ਮੁੱਲ ਵੇਚ ਦਿੰਦੀਆਂ ਯਾਰ, ਉਹੀ ਤਾਂ ਗੱਲ ਆ, ਵੋਟਾਂ ਮੁੱਲ ਵੇਚ ਦੇਣੀਆਂ, ਮੁੜ ਕੇ ਭਾਲਦੀਆਂ ਕੰਮ।
ਹੁਣ ਲਵਾ ਕੇ ਉੱਨੀ ਲੱਖ ਰੁਪਿਆ ਤੇ ਹੁਣ ਕਹਿੰਦੇ ਆ ਵੀ ਸਾਡੇ ਆ ਜੇ ਸਾਰਾ ਕੁਝ।
ਉਹੀ ਤਾਂ ਗੱਲ ਆ, ਹੁਣ ਪੂਰੇ ਕਿੱਥੋਂ ਕਰੀਏ ਦੱਸ?
ਹੂੰ ਉਹ ਲੱਕੜ ਦਾ ਮੁੰਡਾ ਦੇ ਕੇ ਤੋਰ ਦਿਆ ਕਰ।
ਐਂ ਕਰਿਆ ਕਰੋ।